ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਪ੍ਰੀਤ। ਆਪਾਂ ਪਹੁੰਚਿਆ ਭਾਈ ਭਗਤੇ ਭੂਤਾਂ ਵਾਲੇ ਖੂਹ ਤੇ। ਤੇ ਭਾਈ ਭਗਤਾ ਪਿੰਡ ਅਹ ਭਾਈ ਭਗਤ ਜੀ ਦੇ ਨਾਂ ਤੇ ਬਣਿਆ ਹੋਇਆ ਸੀ। ਭਾਈ ਭਗਤ ਜੀ ਨਾਨੂ ਜੀ ਦਾ ਸਪੁੱਤਰਾ ਅਤੇ ਭਾਈ ਬੈਲੋ ਜੀ ਦਾ ਪੁੱਤਰਾ ਸੀਗਾ। ਸਮਾਂ ਪੈਣ ਤੇ ਭਾਈ ਨਾਨੂ ਜੀ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਮ ਭਾਈ ਭਗਤਾ ਰੱਖਿਆ ਗਿਆ। ਜਵਾਨ ਹੋਣ ਤੇ ਭਾਈ ਭਗਤਾ ਜੀ ਭਾਈ ਫਫੜਿਆਂ ਤੋਂ ਆ ਕੇ ਭਾਈ ਭਗਤਾ ਉਸਨੇ ਪਿੰਡ ਵਸਾਇਆ। ਇੱਕ ਵਾਰੀ ਲਾਹੌਰ ਦਾ ਰਾਮੂ ਸਾਹ ਭਾਈ ਭਗਤਾ ਜੀ ਕੋਲ ਆਇਆ ਅਤੇ ਕਿਹਾ ਕਿ ਬਾਬਾ ਜੀ, ਮੇਰੀ ਪੁੱਤਰੀ ਨੂੰ ਪ੍ਰੇਤ ਚਿੰਬੜਿਆ ਹੋਇਆ ਹੈ, ਮੈਂ ਬਹੁਤ ਤਰ੍ਹਾਂ ਦੇ ਇਲਾਜ ਕਰਕੇ ਇਸ ਦੇ ਥੱਕ ਚੁੱਕਿਆ ਹਾਂ ਤੇ ਠੀਕ ਨਹੀਂ ਹੋ ਰਹੀ। ਤਾਂ ਭਾਈ ਭਗਤਾ ਜੀ ਨੇ ਲਾਹੌਰ ਜਾ ਕੇ ਉਸ ਦੀ ਸੁਪੁੱਤਰੀ ਨੂੰ ਠੀਕ ਕੀਤਾ ਅਤੇ ਰਾਮੂ ਸਾਹ ਨੇ ਖੁਸ਼ ਹੋ ਕੇ ਕਿਹਾ ਕਿ ਬਾਬਾ ਜੀ, ਮੰਗੋ ਕੀ ਮੰਗਦੇ ਹੋ? ਤਾਂ ਬਾਬਾ ਜੀ ਨੇ ਉਸ ਤੋਂ ਇੱਟਾਂ ਅਤੇ ਚੂਨੇ ਦੀ ਮੰਗ ਕੀਤੀ। ਤਾਂ ਭਾਈ ਰਾਮੂ ਸਾਹ ਨੇ ਕਿਹਾ ਕਿ ਬਾਬਾ ਜੀ, ਇੱਟਾਂ ਤੇ ਚੂਨਾ ਤਾਂ ਮੈਥੋਂ ਜਿੰਨਾ ਮਰਜ਼ੀ ਲੈ ਲਵੋ, ਪਰ ਮੈਂ ਮੇਰੇ ਮੈਂ ਤੁਹਾਡੇ ਤੱਕ ਪਹੁੰਚਾ ਨਹੀਂ ਸਕਦਾ। ਤਾਂ ਭਾਈ ਭਗਤਾ ਜੀ ਨੇ ਕਿਹਾ, ਕੋਈ ਗੱਲ ਨਹੀਂ, ਲੈ ਤਾਂ ਅਸੀਂ ਆਪੇ ਹੀ ਜਾਵਾਂਗੇ। ਤੇ ਭਾਈ ਭਗਤਾ ਜੀ ਨੇ ਆਪਣੇ ਗੁਪਤ ਸੇਵਕਾਂ ਭੂਤਾਂ ਪ੍ਰੇਤਾਂ ਨੂੰ ਹੁਕਮ ਦਿੱਤਾ ਕਿ ਤੁਸੀਂ ਇੱਟਾਂ ਤੇ ਚੂਨਾ ਲੈ ਕੇ ਆਓ। ਤੇ ਰਾਤੋਂ ਰਾਤ ਉੱਥੋਂ ਇੱਟਾਂ ਤੇ ਚੂਨਾ ਲੈ ਕੇ ਭੂਤਾਂ ਤੇ ਪ੍ਰੇਤਾਂ ਨੇ ਇੱਥੇ ਖੂਹ ਬਣਾ ਦਿੱਤਾ, ਜਿਸ ਨੂੰ ਅੱਜ ਕੱਲ ਭੂਤਾਂ ਵਾਲਾ ਖੂਹ ਕਿਹਾ ਜਾਂਦਾ ਹੈ ਅਤੇ ਲੋਕ ਦੂਰੋਂ ਦੂਰੋਂ ਇਸ ਦੇ ਦਰਸ਼ਨ ਕਰਨ ਆਉਂਦੇ ਹਨ। ਆਓ ਤੁਹਾਨੂੰ ਅੰਦਰੋਂ ਵੀ ਦਿਖਾਉਂਦੇ ਆ। ਆਹ ਦੇਖੋ ਬਾਈ ਜੀ, ਭੂਤਾਂ ਵਾਲਾ ਖੂਹ ਤੁਹਾਨੂੰ ਥੱਲੋਂ ਦਿਖਾਉਂਦੇ ਆ ਹਨਾ ਜਾ ਕੇ। ਦੇਖੋ ਆ ਪੌੜੀਆਂ ਨੇ, ਪੌੜੀਆਂ ਉਤਰੀ ਜਾਂਦੇ ਆਂਗੇ ਹਨਾ, ਦਿਖਾਉਂਦੇ ਆ। ਪਹਿਲਾਂ ਤਾਂ ਇੱਥੇ ਹੋਰ ਚੀਜ਼ ਸੀ, ਹੁਣ ਤਾਂ ਬਹੁਤ ਜ਼ਿਆਦਾ ਮੋਟੀਫਾਈ ਕਰਤਾ, ਸੀਸੇ ਸੂਸੇ ਲਾਤੇ ਹਨਾ। ਤੇ ਆਹ ਦੇਖੋ ਬਾਈ ਜੀ, ਵਿੱਚ ਦੀ ਦਿਖਾਉਂਦੇ ਆ, ਥੱਲੇ ਦੀਂਦਾ ਹੋਊ ਤੁਹਾਨੂੰ ਸਾਰਾ। ਤੇ ਇਹ ਆ ਬਾਈ ਜੀ ਭੂਤਾਂ ਵਾਲਾ ਖੂਹ। ਇਹ ਲਾਹੌਰ ਤੋਂ ਇੱਟਾਂ ਤੇ ਚੂਨਾ ਚੱਕ ਕੇ ਭੂਤਾਂ ਨੇ ਰਾਤੋਂ ਰਾਤ ਭਾਈ ਭਗਤਾ ਜੀ ਦਾ ਹੁਕਮ ਮੰਨ ਕੇ ਰਾਤੋਂ ਰਾਤ ਬਣਾਇਆ ਸੀ। ਸੀਸੇ ਲੱਗੇ ਪਏ ਨੇਗੇ ਹੁਣ ਤੇ ਇੱਥੇ। ਉਹ ਦੇਖੋ ਥੱਲੋਂ ਦਿਖ ਰਿਹਾ ਹੈਗਾ ਹਨਾ। ਤੇ ਆਹ ਦੇਖੋ ਜੀ ਹਨਾ, ਹੁਣ ਤਾਂ ਉੱਤੋਂ ਬਹੁਤ ਜ਼ਿਆਦਾ ਮੋਟੀਫਾਈ ਕਰਤਾ, ਬਹੁਤ ਕੁਛ ਇੱਥੇ ਬਣਾਤਾ ਭੂਤਾਂ ਵਾਲੇ ਖੂਹ ਤੇ। ਇਹ ਬਾਈ ਜੀ ਭੂਤਾਂ ਨੇ ਬਣਾਇਆ ਸੀ, ਇਸ ਕਰਕੇ ਇਸ ਨੂੰ ਭੂਤਾਂ ਵਾਲਾ ਖੂਹ ਕਿਹਾ ਜਾਂਦਾ ਹੈਗਾ। ਆਓ ਤੁਹਾਨੂੰ ਬਾਹਰੋਂ ਵੀ ਦਿਖਾਉਂਦੇ ਆਂਗੇ। ਆਹ ਦੇਖੋ ਜੀ, ਆਹ ਗੁਰੂਦੁਆਰਾ ਵੀ ਬਣਿਆ ਹੋਇਆ ਜੀ ਇੱਥੇ ਹਨਾ ਨਾਲ। ਤੇ ਆਹ ਆ ਗਿਆ ਜੀ ਆਪਣਾ ਭੂਤਾਂ ਵਾਲਾ ਖੂਹ। ਹੁਣ ਤੇ ਇਹਨੂੰ ਮੋਟੀਫਾਈ ਕਰਤਾ ਜੀ ਹਨਾ। ਉੱਤੋਂ ਆਹ ਲਾਤੀਆਂ ਫੋਟੋਆਂ ਲਾਤੀਆਂ ਭਾਈ ਭਗਤੇ ਜੀ ਦੀਆਂ, ਜਿਹਨੇ ਬਣਵਾਇਆ ਸੀਗਾ ਭੂਤਾਂ ਤੋਂ ਇਹ ਖੂਹ ਹਨਾ, ਉਹਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਦੇਖੋ ਬਾਈ ਜੀ, ਇਹਨੂੰ ਕਿਹਾ ਜਾਂਦਾ ਜੀ ਭੂਤਾਂ ਵਾਲਾ ਖੂਹ। ਇਹ ਖੂਹ ਭੂਤਾਂ ਨੇ ਬਣਾਇਆ ਸੀ ਰਾਤੋਂ ਰਾਤ ਭੂਤ ਪ੍ਰੇਤਾਂ ਤੋਂ। ਭਾਈ ਭਗਤਾ ਜੀ ਦੇ ਹੁਕਮ ਅਨੁਸਾਰ ਇਹ ਖੂਹ ਬਣਾਇਆ ਸੀਗਾ। ਦੇਖੋ ਜੀ, ਹੋਰ ਕਿਸੇ ਨੇ ਵੀ ਇਹ ਪੂਰੇ ਇਤਿਹਾਸ ਬਾਰੇ ਜਾਣਨਾ ਹੋਵੇ ਜੀ ਹਨਾ, ਤੇ ਉਧਰ ਸਾਹਮਣੇ ਆਪਣੇ ਬਾਬਾ ਜੀ ਰਹਿੰਦੇ ਨੇ, ਜੋ ਸਾਰਾ ਕੁਝ ਇਹ ਤੋਂ ਲੈ ਲੈ ਕੇ ਜ਼ੈਡ ਤੱਕ ਪੂਰੇ ਦਾ ਪੂਰਾ ਤੁਹਾਨੂੰ ਜਾਣਕਾਰੀ ਦੇਣਗੇ। ਤੁਸੀਂ ਇੱਥੇ ਆ ਕੇ ਪੂਰੀ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਆਹ ਦੇਖੋ ਜੀ, ਇਹ ਨੇਗੇ ਜੀ ਭਾਈ ਭਗਤਾ ਜੀ ਹਨਾ। ਦੇਖੋ, ਜਦੋਂ ਰਾਮੂ ਸਾਹਿਬ ਉਹਨਾਂ ਕੋਲ ਆਇਆ ਸੀ, ਉਹਨਾਂ ਨੂੰ ਕਿਹਾ ਸੀਗਾ ਕਿ ਮੇਰੀ ਸੁਪੁੱਤਰੀ ਨੂੰ ਪ੍ਰੇਤ ਚੁੰਬੜਿਆ ਹੋਇਆ, ਤੁਸੀਂ ਉਸ ਦਾ ਇਲਾਜ ਕਰੋ। ਆ ਉੱਪਰ ਲਿਖਿਆ ਵੀ ਹੋਇਆ ਜੀ, ਦੇਖੋ ਹਨਾ, ਸਾਰਾ ਕੁਝ ਉਹਦੀ ਸ਼ਰਨ ਦੇ ਵਿੱਚ ਆਇਆ ਸੀਗਾ, ਸਭ ਕੁਝ ਇੱਥੇ ਲਿਖਿਆ ਜੀ। ਫਿਰ ਹੁਕਮ ਅਨੁਸਾਰ ਬਾਬਾ ਜੀ ਦੇ ਸਾਰਾ ਕੁਝ ਹੋਇਆ ਸੀਗਾ। ਇਸ ਨੂੰ ਕਿਹਾ ਜਾਂਦਾ ਜੀ ਭੂਤਾਂ ਵਾਲਾ ਖੂਹ।